ਸਤਿ ਸ੍ਰੀ ਅਕਾਲ ਜੀ, ਮੈਂ ਸੁਰਿੰਦਰ ਸਿੰਘ ਗਰੋਆ। ਅਮਰੀਕਾ, ਰੂਸ ਤੇ ਚੀਨ, ਇਹ ਤਿੰਨ ਦੇਸ਼ ਆ ਜਿਹੜੇ ਸਾਰੀ ਦੁਨੀਆ ਨੂੰ ਇਸ ਵੇਲੇ ਚਲਾ ਰਹੇ ਆ। ਸਾਰੀ ਅਰਥ ਵਿਵਸਥਾ, ਸਾਰੀ ਦੁਨੀਆ ਦੀ ਸੁਰੱਖਿਆ ਜਿਹੜੀ ਆ, ਇਹਨਾਂ ਤਿੰਨ ਦੇਸ਼ਾਂ ਦੇ ਦੁਆਲੇ ਹੀ ਘੁੰਮ ਰਹੀ ਆ। ਇਹ ਤਿੰਨੇ ਦੇਸ਼ ਇੱਕ ਦੂਜੇ ਨੂੰ ਵੀ ਪ੍ਰਭਾਵਿਤ ਕਰ ਰਹੇ ਆ, ਇੱਕ ਦੂਜੇ ਨੂੰ ਦਬਾਉਣ ਦੀ ਕੋਸ਼ਿਸ਼ ਵੀ ਕਰ ਰਹੇ ਆ ਤੇ ਇਹ ਜਿਹੜੇ ਹੋਰ ਦੇਸ਼ ਆ ਦੁਨੀਆ ਦੇ, ਉਹਨਾਂ ਨੂੰ ਇਹ ਉਹਨਾਂ ਦਾ ਸੰਤੁਲਨ ਕਿਵੇਂ ਆਪਣੇ ਨਾਲ ਰੱਖਣਾ ਆ, ਉਹਨੂੰ ਵੀ ਲੈ ਕੇ ਰਣਨੀਤੀਆਂ ਜਿਹੜੀਆਂ ਆ ਉਹ ਘੜ ਰਹੇ ਆ। ਇਹ ਤਿੰਨੇ ਦੇਸ਼ ਜਿਹੜੇ ਆ, ਇਹ ਕਹਿ ਲਿਆ ਜਾਏ ਕਿ ਦੁਨੀਆ ਦੀਆਂ ਇਸ ਵੇਲੇ ਤਿੰਨ ਸੁਪਰ ਪਾਵਰ ਜਿਹੜੀਆਂ ਆ ਉਹ ਵਿਚਰ ਰਹੀਆਂ ਆ। ਯੂਰਪੀਅਨ ਯੂਨੀਅਨ ਨੂੰ ਇਹਦੇ ਵਿੱਚ ਇਸ ਕਰਕੇ ਸ਼ਾਮਲ ਨਹੀਂ ਕੀਤਾ ਜਾ ਸਕਦਾ ਕਿਉਂਕਿ ਉਹ ਇੱਕ ਦੇਸ਼ਾਂ ਦਾ ਸਮੂਹ ਆ ਯੂਰਪ ਦਿਆਂ ਦਾ, ਤੇ ਜਦੋਂ ਕਿਤੇ ਉਹਨਾਂ ਵਿੱਚੋਂ ਕਿਸੇ ਦੇਸ਼ ਦੇ ਆਪਣੇ ਹਿੱਤ ਜਦੋਂ ਪ੍ਰਭਾਵਿਤ ਹੋਣ ਲੱਗਦੇ ਆ ਤਾਂ ਉਹ ਕਹਿ ਲਓ ਕਿ ਜਿਹੜਾ ਆ ਉਹ ਆਪਣੇ ਤੌਰ ਦੇ ਉੱਤੇ ਵੀ ਜਿਹੜਾ ਆ ਉਹ ਕਈ ਵਾਰੀ ਪੂਰੀ ਯੂਰਪੀਅਨ ਯੂਨੀਅਨ ਦਾ ਹੁਕਮ ਜਿਹੜਾ ਆ ਉਹ ਨਹੀਂ ਮੰਨਦਾ। ਲੇਕਿਨ ਇਹ ਤਿੰਨ ਦੇਸ਼ ਜਿਹੜੇ ਆ, ਇਹਨਾਂ ਨੇ ਕਿਵੇਂ ਦੁਨੀਆ ਨੂੰ ਘੁਮਾਇਆ ਆ, ਉਹ ਤਿੰਨ ਮੁੱਦਿਆਂ ਦੇ ਉੱਤੇ ਚੱਲ ਰਹੀ ਆ। ਇੱਕ ਹੈ ਇਹ ਦੇਸ਼ ਆਪਣੀਆਂ ਜਿਹੜੀਆਂ ਆ ਸਰਹੱਦਾਂ, ਉਹਨਾਂ ਦਾ ਵਿਸਥਾਰ ਕਰਨ ਵਾਲੇ ਪਾਸੇ ਲੱਗੇ ਹੋਏ ਆ ਸੁਰੱਖਿਆ ਦੇ ਨਾਂ ਤੇ, ਕਿ ਸਾਡੇ ਦੇਸ਼ ਦੀ ਸੁਰੱਖਿਆ ਨੂੰ ਖਤਰਾ ਆ, ਤੇ ਇਹ ਇਸ ਤਰ੍ਹਾਂ ਜਾਂ ਤਾਂ ਗੁਆਂਢੀ ਦੇਸ਼ਾਂ ਨੂੰ ਦਬਾ ਰਹੇ ਆ ਜਾਂ ਫਿਰ ਉਹਨਾਂ ਦੀਆਂ ਜਿਹੜੀਆਂ ਉਹਨਾਂ ਦੇ ਖੇਤਰ ਹੈਗੇ ਆ, ਉਹਨਾਂ ਦੇ ਉੱਤੇ ਆਪਣੇ ਦਾਅਵੇ ਜਤਾ ਰਹੇ ਆ। ਦੂਸਰਾ ਜਿਹੜਾ ਕਾਰਨ ਆ ਉਹ ਹੈਗਾ ਆ ਵਪਾਰ। ਇਹ ਇਸ ਵੇਲੇ ਸਭ ਤੋਂ ਵੱਡਾ ਮੁੱਦਾ ਬਣ ਗਿਆ ਆ। ਇੱਕ ਦੂਸਰੇ ਦੇਸ਼ ਦੇ ਵਪਾਰ ਨੂੰ ਆਪਣੇ ਦੇਸ਼ ਦੇ ਵਿੱਚ ਰੋਕਣਾ ਤੇ ਫਿਰ ਉਹਦੇ ਦਬਾਅ ਪਾ ਕੇ ਤਾਂ ਉਹਦੇ ਤਹਿਤ ਫਿਰ ਉਸ ਦੇਸ਼ ਦੇ ਵਿੱਚ ਆਪਣੇ ਜਿਹੜਾ ਵਪਾਰ ਉਹਦੇ ਦੇਸ਼ ਦੀਆਂ ਵਸਤਾਂ ਦਾ ਹੋ ਰਿਹਾ ਆ, ਉਹਦੇ ਤੇ ਟੈਕਸ ਦਰਾਂ ਨੂੰ ਘਟਾਉਣਾ। ਇਹ ਨੀਤੀ ਚੱਲ ਰਹੀ ਆ, ਰਣਨੀਤੀ ਚੀਨ ਦੀ ਵੀ ਚੱਲ ਰਹੀ ਆ, America ਦੀ ਵੀ ਚੱਲ ਰਹੀ ਆ ਤੇ ਰੂਸ ਨੂੰ ਜਿਹੜਾ ਇਸ ਵੇਲੇ ਕਹਿ ਲਓ ਕਿ America ਤੇ ਯੂਰਪ ਰਲ ਕੇ ਦਬਾਉਣ ਦੇ ਉੱਤੇ ਲੱਗੇ ਹੋਏ ਆ। ਰੂਸ ਇਸ ਚੱਕਰ ਦੇ ਵਿੱਚੋਂ ਨਿਕਲਣ ਦੇ ਲਈ ਬ੍ਰਿਕਸ, ਜਿਹੜੇ ਕਿ ਕਾਫੀ ਦੇਸ਼ਾਂ ਦਾ ਇੱਕ ਵਿਕਾਸਸ਼ੀਲ ਦੇਸ਼ ਜਿਹੜੇ ਆ, ਚੰਗੇ ਵਧੀਆ ਦੇਸ਼ ਆ, ਉਹਨਾਂ ਦਾ ਸਮੂਹ ਆ, ਉਹ ਉਹਨੂੰ ਮਜ਼ਬੂਤ ਕਰਕੇ ਉਸ ਪਾਸੇ ਉਹਦਾ ਬਦਲ ਲੱਭ ਰਿਹਾ ਆ। ਤੇ ਪਿੱਛੇ ਤਾਂ ਇਹ ਵੀ ਰੌਲਾ ਪਿਆ ਸੀ ਕਿ ਇਹ ਜਿਹੜੇ ਬ੍ਰਿਕਸ ਦੇ ਦੇਸ਼ ਆ, ਇਹ ਇੱਕ ਆਪਣੀ ਕਰੰਸੀ ਜਿਹੜੀ ਆ ਉਹ ਮਾਰਕੀਟ ਦੇ ਵਿੱਚ ਕੌਮਾਂਤਰੀ ਜਿਹੜੀ ਕਰੰਸੀ ਹੋਏਗੀ ਉਤਾਰ ਰਹੇ ਆ। ਤੇ ਤੀਸਰਾ ਹੈਗਾ ਆ ਜੀ ਹਥਿਆਰਾਂ ਦੇ ਨਾਲ ਦੂਸਰੇ ਦੇਸ਼ਾਂ ਦੀ ਮਦਦ ਕਰਨਾ ਤੇ ਉਸ ਦੇਸ਼ ਦੇ ਜਿਹੜੇ ਗੁਆਂਢੀ ਦੇਸ਼ ਆ, ਉਹਨਾਂ ਨੂੰ ਦਬਾਉਣਾ, ਜਿਨ੍ਹਾਂ ਦੇਸ਼ਾਂ ਦੀ ਮਦਦ ਕਰਨਾ, ਉਹਨਾਂ ਨੂੰ ਕਰਜ਼ਾਈ ਕਰਨਾ ਤੇ ਫਿਰ ਉੱਥੋਂ ਆਪਣੀਆਂ ਸ਼ਰਤਾਂ ਦੇ ਨਾਲ ਉੱਥੋਂ ਜੋ ਕੁਝ ਮਿਲਦਾ ਆ ਉਹ ਸਸਤਾ ਲੈਣਾ, ਲੰਬੇ ਸਮੇਂ ਦੇ ਸਮਝੌਤੇ ਕਰਨਾ, ਆਪਣੀ ਉਹਨਾਂ ਖੇਤਰਾਂ ਦੇ ਵਿੱਚ ਸਰਦਾਰੀ ਕਾਇਮ ਰੱਖਣਾ। ਇਹ ਤਿੰਨੇ ਹੀ ਚੀਜ਼ਾਂ ਆ ਜਿਨ੍ਹਾਂ ਦੇ ਉੱਤੇ ਮੈਂ ਗੱਲ ਕਰਨੀ ਚਾਹੁੰਦਾ ਆ। ਪਹਿਲਾ ਤਾਂ ਹੈਗਾ ਆ ਸਰਹੱਦਾਂ ਦਾ ਵਿਸਥਾਰ। ਸ਼ੁਰੂ ਅਮਰੀਕਾ ਤੋਂ ਹੀ ਕਰਦੇ ਆ, ਕਿਉਂਕਿ ਤਾਜ਼ਾ-ਤਾਜ਼ਾ ਉੱਥੇ ਵਿਵਾਦ ਛਿੜਿਆ ਆ ਕਿ ਡੋਨਾਲਡ trump ਨੇ ਸੱਤਾ ਸੰਭਾਲਣ ਤੋਂ ਪਹਿਲਾਂ ਹੀ ਆਪਣੀਆਂ ਜਿਹੜੀਆਂ ਖਾਹਿਸ਼ਾਂ ਜ਼ਾਹਰ ਕੀਤੀਆਂ ਆ, ਉਹਨਾਂ ਵਿੱਚ ਸਭ ਤੋਂ ਵੱਡੀ ਉਹਦੀ ਖਾਹਿਸ਼ ਜਿਹੜੀ ਆ ਉਹ ਹੈਗੀ ਆ ਪਨਾਮਾ ਨਹਿਰ, ਜੋ ਦੱਖਣੀ ਅਮਰੀਕਾ ਦੇ ਵਿੱਚ ਦੋ ਪਾਸੇ ਦੇ ਮਹਾਸਾਗਰ ਜਿਹੜੇ ਆ ਉਹਨਾਂ ਨੂੰ ਜੋੜਦੀ ਆ ਔਰ ਉੱਥੋਂ ਦੀ ਜਿਹੜੀ ਉਹ ਪਨਾਮਾ ਕੈਨਾਲ ਆ, ਜਿਹੜਾ ਸਮੁੰਦਰੀ ਜਹਾਜ਼ਾਂ ਦੇ ਰਾਹੀਂ ਆਵਾਜਾਈ ਆ, ਉਹਦਾ ਜਿਹੜਾ ਆ ਦੂਰੀ ਬਹੁਤ ਘੱਟ ਜਾਂਦੀ ਆ। ਤੇ ਉਹ 50-52 ਮੀਲ ਦਾ ਜਿਹੜਾ ਖੇਤਰ ਆ, ਉਹਦੇ ਉੱਪਰ ਪਹਿਲਾਂ ਅਮਰੀਕਾ ਨੇ ਇਹਨੂੰ ਬਣਾਇਆ ਇਸ ਨਹਿਰ ਨੂੰ, ਫਿਰ ਕਾਫੀ ਸਮਾਂ ਚਲਾਇਆ, ਫਿਰ ਸਹਿਜੇ ਸਹਿਜੇ ਜਿੰਮੀ ਕਾਰਟਰ ਦੇ ਸਮੇਂ ਇਹ ਕੰਟਰੋਲ ਪਨਾਮਾ ਨੂੰ ਦੇ ਦਿੱਤਾ ਤੇ ਪਨਾਮਾ ਜਿਹੜਾ ਆ ਉਹ ਸਹਿਜੇ ਸਹਿਜੇ ਚੀਨ ਵਾਲੇ ਪਾਸੇ ਨੂੰ ਝੁਕ ਗਿਆ ਤੇ ਚੀਨ ਨੂੰ ਉਹ ਕਾਫੀ ਰਿਆਇਤਾਂ ਦੇ ਰਿਹਾ ਆ ਤੇ ਅਮਰੀਕਾ ਨੂੰ ਇਹ ਲੱਗ ਰਿਹਾ ਆ ਕਿ ਇਹ ਸਾਡਾ ਇੱਥੋਂ ਦੀ ਜਿਹੜਾ ਚੀਨ ਵਪਾਰ ਕਰ ਰਿਹਾ ਆ ਉਹ ਜ਼ਿਆਦਾ ਮਾਤਰਾ 'ਚ ਆ ਰਿਹਾ ਆ, ਸਾਡਾ ਜਿਹੜੇ ਜਹਾਜ਼ ਉੱਥੋਂ ਲੰਘ ਰਹੇ ਆ ਉਹਨਾਂ ਤੇ ਟੈਰਿਫ ਜ਼ਿਆਦਾ ਲੈ ਰਿਹਾ ਆ ਪਨਾਮਾ ਵਾਲਾ। ਤੇ ਇਹ ਇਸ ਤਰ੍ਹਾਂ ਇੱਕ ਉੱਥੋਂ ਦੀ ਸੁਰੱਖਿਆ ਨੂੰ ਵੀ ਖਤਰਾ ਆ ਕਿ ਚੀਨ ਦੇ ਜਹਾਜ਼ ਜਿਹੜੇ ਆ, ਕਹਿ ਲਓ ਕਿ ਉੱਥੋਂ ਦੇ ਜਿਹੜੇ ਰੱਖਿਆ ਪੱਖੋਂ ਖਤਰਾ ਆ, ਉਹ ਵੀ ਉੱਥੋਂ ਦੀ ਲੰਘ ਸਕਦੇ ਆ। ਤੇ ਸਭ ਤੋਂ ਵੱਡੀ ਜਿਹੜੀ ਉਹਨੇ ਇਸ ਵੇਲੇ ਉਠਾਈ ਆ ਗੱਲ, ਉਹ ਉਠਾਈ ਆ ਕੈਨਾਲ ਜਿਹੜੀ ਆ ਪਨਾਮਾ, ਉਹਦਾ ਕੰਟਰੋਲ ਆਪਣੇ ਹੱਥ ਵਿੱਚ ਲੈਣ ਦੀ। ਇਹਦੇ ਤੇ ਹੁਣ ਅੱਗੇ ਕੀ ਕੀ ਰਿਜ਼ਲਟ ਇਹਦਾ ਨਿਕਲਦਾ ਆ, ਇਹ ਉਸ ਪਾਸੇ ਨੂੰ ਉਹਨੇ ਜਿਹੜੇ ਆ ਕਦਮ ਚੁੱਕਣੇ ਸ਼ੁਰੂ ਕਰ ਦਿੱਤੇ ਆ। ਦੂਸਰਾ ਉਹ ਕਰ ਰਿਹਾ ਆ ਗ੍ਰੀਨਲੈਂਡ, ਜੋ ਕੈਨੇਡਾ ਤੇ ਯੂਰਪ ਦੇ ਵਿਚਾਲੇ ਆ, ਅਮਰੀਕਾ ਦੇ ਵੀ ਨੇੜੇ ਆ, ਉਧਰ ਰਸ਼ੀਆ ਦੇ ਵੀ ਨੇੜੇ ਆ। ਇਹ ਗ੍ਰੀਨਲੈਂਡ ਜਿਹੜਾ ਆ ਫਿਨਲੈਂਡ ਦੇ ਕਬਜ਼ੇ ਹੇਠ ਆ ਤੇ ਉਹਨਾਂ ਨੇ ਪਿੱਛੇ ਜਿਹੇ ਉੱਥੇ ਗੱਲ ਚੱਲੀ ਸੀ ਉੱਥੋਂ ਦੀ ਗ੍ਰੀਨਲੈਂਡ ਦੇ ਲੋਕਾਂ ਨੂੰ ਆਜ਼ਾਦੀ ਦੇਣ ਦੀ, ਜੋ ਉੱਥੇ 50-55 ਹਜ਼ਾਰ ਦੇ ਕਰੀਬ ਹੀ ਆ। ਤੇ ਇਹ ਇੱਕ ਤਰ੍ਹਾਂ ਨਾਲ ਉੱਥੇ ਇਹ ਜਿਹੜਾ ਹੈਗੇ ਆ ਬਹੁਤ ਧਰਤੀ ਦੇ ਹੇਠਾਂ ਖਣਿਜ ਪਦਾਰਥ ਆ, ਭੰਡਾਰ ਆ ਬਹੁਤ ਵੱਡਾ, ਕਿਉਂਕਿ ਬਰਫ਼ ਸਨੋਫਾਲ ਰਹਿੰਦੀ ਆ, ਬਰਫ਼ ਉੱਥੇ ਜ਼ਿਆਦਾਤਰ ਖੇਤਰ 'ਚ ਪੈਂਦੀ ਆ। ਇਸ ਕਰਕੇ ਉਹਦੇ ਵੱਲ ਬਹੁਤੀ ਤਵੱਜੋ ਨਹੀਂ ਦਿੱਤੀ ਗਈ। ਹੁਣ ਜਦੋਂ ਗਰਮੀ ਵੱਧ ਰਹੀ ਆ ਤੇ ਉੱਥੋਂ ਜਿਹੜਾ ਆ ਬਰਫ਼ ਪਿਘਲ ਰਹੀ ਆ ਤੇ ਇਹਨਾਂ ਦੇਸ਼ਾਂ ਨੂੰ ਲੱਗ ਰਿਹਾ ਵੀ ਹੁਣ ਇੱਥੋਂ ਖਜ਼ਾਨਾ ਗਾਹਾਂ ਕੱਢਣਾ ਜਿਹੜਾ ਆ ਉਹ ਸੌਖਾ ਹੋ ਜਾਏਗਾ। ਦੂਸਰਾ ਕਾਰਨ ਇਹ ਆ ਕਿ ਗ੍ਰੀਨਲੈਂਡ ਦੇ ਵਿੱਚ ਕਿਸੇ ਟਾਈਮ ਦੇ ਉੱਤੇ ਅਮਰੀਕਾ ਨੇ ਆਪਣਾ ਪਰਮਾਣੂ ਅੱਡਾ ਵੀ ਬਣਾਇਆ ਹੋਇਆ ਸੀ ਤੇ ਜਿਹੜਾ ਕਿ ਸੀਤ ਲਹਿਰ, ਸੀਤ ਜੰਗ ਜਿਹੜੀ ਸੀ ਉਦੋਂ ਸੋਵੀਅਤ ਸੰਘ ਦੇ ਨਾਲ ਜਦੋਂ ਖਤਮ ਹੋਈ, ਉਸ ਤੋਂ ਬਾਅਦ ਉਹਨੂੰ ਉੱਥੋਂ ਉਠਾ ਲਿਆ ਗਿਆ। ਲੇਕਿਨ ਉਹਦਾ ਕਚਰਾ ਜਿਹੜਾ ਆ ਬਹੁਤ ਖਤਰਨਾਕ ਆ, ਉਹ ਉੱਥੇ ਬਰਫ਼ ਦੇ ਹੇਠਾਂ ਦੱਬਿਆ ਪਿਆ ਆ। ਇਹ ਵੀ ਡਰ ਆ ਕਿ ਹੁਣ ਜਦੋਂ ਉੱਪਰੋਂ ਬਰਫ਼ ਪਿਘਲ ਜਾਏਗੀ ਤਾਂ ਉਸ ਜਿਹੜਾ ਰਸਾਇਣ ਖਤਰਨਾਕ ਕਿਸਮ ਦੇ ਆ, ਉਹ ਜਿਹੜੇ ਆ ਬਹੁਤ ਵੱਡਾ ਅਸਰ ਪਾਉਣਗੇ ਇਹਦੇ ਤੇ, ਲੋਕਾਂ ਦੇ ਆਲੇ ਦੁਆਲੇ ਜਿਹੜੇ ਵਸਦੇ ਆ। ਤੇ America ਜਿਹੜਾ ਆ ਉਹ ਇਹ ਆਪਣੀ ਸੁਰੱਖਿਆ ਨੂੰ ਖਤਰਾ ਦੱਸ ਕੇ ਉੱਥੇ ਆਪਣਾ ਜਿਹੜਾ ਆ ਉਹਨੂੰ ਰੈਂਟ ਤੇ ਲੈਣਾ ਚਾਹੁੰਦਾ ਆ, ਉਹਦੇ ਤੇ ਕੰਟਰੋਲ ਕਰਨਾ ਚਾਹੁੰਦਾ ਆ। ਇਹ ਇਸ ਲਈ ਬੜਾ ਵੱਡਾ ਵਿਵਾਦ ਚੱਲ ਰਿਹਾ ਆ ਫਿਨਲੈਂਡ ਦਾ ਤੇ ਇਹਦਾ ਯੂਰਪੀਅਨ ਦੇਸ਼ਾਂ ਦਾ America ਦੇ ਨਾਲ। ਅੱਗੇ ਉਸ ਪਾਸੇ ਨੂੰ ਵੀ ਇਹਨੇ ਜਿਹੜੇ ਆਪਣੇ ਕਈ ਕਦਮ ਜਿਹੜੇ ਆ ਵਧਾਏ ਆ। ਤੀਸਰਾ ਹੈਗਾ ਆ ਕੈਨੇਡਾ। ਕੈਨੇਡਾ ਦੇ ਉੱਤੇ ਅੱਜ 1 ਫਰਵਰੀ ਨੂੰ ਇਹ ਸ਼ਾਇਦ ਰਾਤ ਵੇਲੇ ਕੋਈ ਟੈਕਸਾਂ ਦਾ ਵੀ ਐਲਾਨ ਕਰ ਦੇਵੇ ਕਿ 24% ਜਿਹੜੇ ਟੈਕਸ ਆ, ਜਿਹੜੀਆਂ ਕੈਨੇਡਾ ਦੀਆਂ ਵਸਤਾਂ America ਦੇ ਵਿੱਚ ਵਿਕਦੀਆਂ ਆ, ਉਹਨਾਂ ਦੇ ਉੱਤੇ ਮੈਂ ਲਾਊਂਗਾ। ਬਹਾਨੇ ਕਈ ਘੜ ਰਿਹਾ ਇਹ, ਕਹਿੰਦਾ ਕਿ ਸਾਡੀਆਂ ਸਬਸਿਡੀਆਂ ਖਾਣ ਡਏ ਆ ਇਹ, ਆਪਣੇ 200 ਕਰੋੜ ਦੇ, 175 ਅਰਬ ਡਾਲਰ ਦੇ ਕਰੀਬ ਜਿਹੜੀਆਂ ਸਬਸਿਡੀਆਂ ਸਾਨੂੰ ਦੇਣੀਆਂ ਪੈ ਰਹੀਆਂ ਆ। ਇਹ ਵਪਾਰ ਦੇ ਉੱਤੇ ਕੈਨੇਡਾ ਨੂੰ ਦੀਆਂ ਵਸਤਾਂ ਜਿਹੜੀਆਂ ਅਸੀਂ ਲੈ ਰਹੇ ਆ, ਘੱਟ ਉਹਦੇ ਤੇ ਟੈਰਿਫ ਲੱਗ ਰਿਹਾ, ਬਹੁਤ ਥੋੜ੍ਹਾ ਲੱਗ ਰਿਹਾ ਆ। ਤੇ 24% ਇਹ ਵਧਾਏਗਾ ਟੈਕਸ ਉਹਦੇ ਉੱਤੇ। ਤੇ ਨਾਲੇ ਵੀ ਕਹਿ ਰਿਹਾ ਹੈ ਕਿ ਤੇਲ ਤਾਂ ਸਾਡੇ ਕੋਲ ਹੀ ਬਥੇਰਾ ਹੈਗਾ, ਕੈਨੇਡਾ ਤੋਂ ਅਸੀਂ ਕੀ ਕਰਨਾ ਲੈ ਕੇ, ਕੀ ਲੱਕੜ ਸਾਡੇ America 'ਚ ਨਹੀਂ ਹੈਗੀ, ਅਸੀਂ ਕੈਨੇਡਾ ਦੀ ਲੱਕੜ ਕੀ ਕਰਨੀ ਆ। ਇਹ ਦੋ ਵਪਾਰ ਜਿਹੜੇ ਆ ਕੈਨੇਡਾ ਜਿਹੜੇ ਆ ਬਹੁਤ ਵੱਡੇ ਲੈਵਲ ਤੇ America ਨੂੰ ਕਰ ਰਿਹਾ ਆ। ਹੁਣ ਅੰਟਾਰੀਓ ਦੇ ਵਿੱਚ ਜਿਹੜੀ ਉੱਥੋਂ ਦੀ ਸਰਕਾਰ ਆ, ਉਹਨੇ ਪੂਰੀ ਰਣਨੀਤੀ ਘੜ ਲਈ ਆ, ਕੈਨੇਡਾ ਸਰਕਾਰ ਨੇ ਵੀ, ਕਿ ਤੂੰ ਟੈਕਸ ਲਾਏਗਾ ਤੇ ਤੈਨੂੰ ਜਵਾਬ ਵੀ ਮੂਹਰਿਓਂ ਇਸ ਤਰ੍ਹਾਂ ਦਾ ਹੀ ਮਿਲੇਗਾ। ਇਹ ਇਹਦਾ ਵਿਸਥਾਰ ਦਾ ਜਿਹੜਾ ਚੱਲ ਰਿਹਾ ਆ, ਬਹਾਨੇ ਬਣਾ ਰਿਹਾ ਆ ਇਹ ਜਿਹੜੇ, ਉਹ ਆਪਣੀ ਸਰਹੱਦ ਨੂੰ ਮਜ਼ਬੂਤ ਨਹੀਂ ਕਰ ਰਿਹਾ। ਉਹਨਾਂ ਨੂੰ ਕਹਿ ਰਿਹਾ ਕਿ ਤੁਸੀਂ ਹੀ ਰੋਕੋ, ਮੈਂ ਕਿਉਂ ਖਰਚਾ ਚੱਕਾਂ ਸਰਹੱਦ ਦੇ ਉੱਤੇ ਜਿਹੜੇ ਗੈਰ ਕਾਨੂੰਨੀ ਲੋਕ ਅੰਦਰ ਨੂੰ ਲੰਘ ਰਹੇ ਆ, ਨਸ਼ੇ ਸਾਡੇ America ਦੇ ਵਿੱਚ ਆ ਰਹੇ ਆ, ਉਹਦੇ ਲਈ ਵੀ ਉਹਨਾਂ ਦੇਸ਼ਾਂ ਨੂੰ ਹੀ ਦੋਸ਼ੀ ਠਹਿਰਾ ਰਿਹਾ ਆ। ਦੂਸਰਾ ਆ ਗਿਆ ਰੂਸ। ਰੂਸ ਇਸ ਵੇਲੇ ਜਿਹੜਾ ਆ ਉਹ ਬਹੁਤ ਕਹਿ ਲਓ ਕਿ ਬੁਰੀ ਤਰ੍ਹਾਂ ਜੰਗ ਦੇ ਵਿੱਚ ਘਿਰਿਆ ਹੋਇਆ ਆ ਯੂਕਰੇਨ ਦੇ ਨਾਲ। ਯੂਕਰੇਨ ਉਹਦੇ ਅੱਗੇ ਬਹੁਤ ਕਮਜ਼ੋਰ ਦੇਸ਼ ਆ, ਲੇਕਿਨ ਜਿਹੜਾ ਯੂਕਰੇਨ ਨੇ ਉਹਦੀ ਮਦਦ ਯੂਰਪ ਸਾਰਾ ਕਰ ਰਿਹਾ ਆ, ਬਹੁਤ ਵੱਡਾ ਹਿੱਸਾ, ਤੇ America ਕਰ ਰਿਹਾ ਆ। ਹਥਿਆਰਬੰਦ ਲੜਾਈ 'ਚ ਉਹਦੀ ਪੂਰੀ ਮਦਦ ਕਰ ਰਹੇ ਆ, ਕਿਉਂਕਿ ਉਹ ਰੂਸ ਨੂੰ ਕਮਜ਼ੋਰ ਕਰਨਾ ਚਾਹੁੰਦੇ ਆ। ਤੇ ਰੂਸ ਨੇ ਵੀ ਬਹਾਨਾ ਆਪਣੀ ਸਰਹੱਦ ਦਾ ਹੀ ਬਣਾਇਆ ਆ ਕਿ ਮੇਰੀ ਸਰਹੱਦ ਦੇ ਨੇੜੇ ਜੇ ਨਾਟੋ ਨੇ ਹਵਾਈ ਅੱਡੇ ਆ ਕੇ ਬਣਾ ਲਏ ਤਾਂ ਮੇਰੀ ਸੁਰੱਖਿਆ ਨੂੰ ਖਤਰਾ ਖੜ੍ਹ ਜਾਏਗਾ। ਤੇ ਉਹ ਜਿਹੜਾ ਹੈਗਾ ਆ ਯੂਰਪੀਅਨ ਯੂਨੀਅਨ ਨੂੰ ਤੇ ਜਿਹੜੀ ਇੱਕ ਫੌਜੀ ਸੰਗਠਨ ਆ America ਤੇ ਨਾਟੋ ਦੇਸ਼, ਯੂਰਪੀਅਨ ਦੇਸ਼ਾਂ ਦਾ ਜਿਹੜਾ ਹੈਗਾ ਬਹੁਤ ਵੱਡਾ, ਉਹਨੂੰ ਦੋਹਾਂ ਨੂੰ ਆਪਣੀ ਸਰਹੱਦ ਤੋਂ ਦੂਰ ਰੱਖਣਾ ਚਾਹੁੰਦਾ ਆ। ਤੇ ਇਸੇ ਚੱਕਰ ਦੇ ਵਿੱਚ ਹੀ ਉਹਨੇ ਯੂਕਰੇਨ ਦੇ ਜਿਹੜੇ ਆਪਣੀ ਸਰਹੱਦ ਨਾਲ ਲੱਗਦੇ ਜਿਹੜੇ ਰੂਸ ਦੇ ਜ਼ਿਆਦਾ ਵਸੋਂ ਵਾਲੇ ਖੇਤਰ ਯੂਕਰੇਨ ਦੇ ਵਿੱਚ ਅੰਦਰ ਆ, ਉਹਨਾਂ ਦੇ ਉੱਤੇ ਉਹਨੇ ਕਬਜ਼ਾ ਕਰਨ ਦੇ ਲਈ ਜੰਗ ਛੇੜੀ ਹੋਈ ਆ। ਕਰੀਮੀਆ ਦੇ ਉੱਤੇ ਕਰ ਚੁੱਕਿਆ ਆ ਤੇ ਜਿਹੜੇ ਹੋਰ ਖਿੱਤੇ ਨਾਲ ਲੱਗਦੇ ਆ ਸਰਹੱਦ ਦੇ ਸੋਵੀਅਤ ਸੰਘ ਦੇ, ਉਹਨਾਂ ਦੇ ਉੱਤੇ ਉਹ ਯੂਕਰੇਨ ਦੇ ਨਾਲ ਜਿਹੜੀ ਆ ਜੰਗ ਬੰਦ ਕਰਨ ਨੂੰ ਤਿਆਰ ਨਹੀਂ ਨਜ਼ਰ ਆ ਰਿਹਾ। ਤੀਸਰਾ ਆ ਗਿਆ ਚੀਨ। ਚੀਨ ਕਿਹੜਾ ਘੱਟ ਕਰ ਰਿਹਾ? ਭਾਰਤ ਦੇ ਨਾਲ ਸੰਧੀ ਵੀ ਕਰਦਾ ਆ ਪਰ ਭਰੋਸਾ ਨਹੀਂ ਕਰਦਾ। ਜੇ ਫੌਜ ਉੱਥੇ ਗਸ਼ਤ ਹੋਣ ਦੀ ਇਜਾਜ਼ਤ ਦਿੱਤੀ ਗਈ ਆ ਤੇ ਆਪਣੀ ਫੌਜ ਨੂੰ ਪਿੱਛੇ ਨਹੀਂ ਹਟਾ ਰਿਹਾ। ਫਿਰ ਉਹਦੀ ਜਿਹੜੀ ਅੱਖ ਆ ਉਹ ਇਹੀ ਆ ਕਿ ਕਿਸੇ ਤਰ੍ਹਾਂ ਮੈਂ ਇਹ ਜਿਹੜਾ ਇੱਧਰਲੇ ਪਾਸੇ ਹੈਗਾ ਆ ਭੂਟਾਨ ਆ, ਜਿਹੜਾ ਕਹਿ ਲਓ ਕਿ ਅੱਗੇ ਬੰਗਲਾਦੇਸ਼ ਆ, ਇਸ ਸਾਈਡ ਨੂੰ ਜਿਹੜਾ ਆ ਮੈਂ ਆਪਣੇ ਜਿਹੜਾ ਆ ਉੱਥੇ ਪ੍ਰਭਾਵ ਵਧਾਉਣੇ ਆ ਤੇ ਮੈਂ ਇਹ ਜਿਹੜਾ ਬੜੇ ਰਣਨੀਤਿਕ ਤੌਰ ਤੇ ਅਹਿਮ ਖੇਤਰ ਹੈਗੇ ਆ ਇਸ ਪਾਸੇ ਚੀਨ ਦੇ ਤਾਂ ਭਾਰਤ ਦੇ ਵਿਚਾਲੇ, ਉਹਨਾਂ ਦੇ ਉੱਤੇ ਇਹ ਆਪਣੇ ਹੱਕ ਜਤਾ ਰਿਹਾ ਆ। ਲੱਖ ਕੋਸ਼ਿਸ਼ਾਂ ਦੇ ਬਾਵਜੂਦ ਜਿਹੜਾ ਆ ਚੀਨ ਗੱਲਾਂ ਬੜੀਆਂ ਕਰ ਰਿਹਾ ਆ ਸ਼ਾਂਤੀ ਦੀਆਂ, ਪਰ ਜਿਵੇਂ 1962 ਦੇ ਵਿੱਚ ਵੀ ਸ਼ਾਂਤੀ ਦੀਆਂ ਗੱਲਾਂ ਕਰਦੇ ਕਰਦੇ ਨੇ ਭਾਰਤ ਨਾਲ ਜੰਗ ਛੇੜੀ ਸੀ, ਹੁਣ ਵੀ ਸ਼ਾਂਤੀ ਦੀਆਂ ਗੱਲਾਂ ਕਰਦਾ ਕਰਦਾ ਭਾਰਤ ਦਾ ਖੇਤਰ ਜਿਹੜਾ ਦੱਬਦਾ ਤੁਰਿਆ ਆ ਰਿਹਾ। ਤੀਸਰਾ ਇਹਨੂੰ ਜਿਹੜਾ ਇਹ ਪਾਸਾ ਹੈਗਾ ਆ ਆਪਣਾ ਲਦਾਖ ਵਾਲਾ, ਉਹ ਇਹਦੇ ਲਈ ਉਹ ਵੀ ਬਹੁਤ ਮਹੱਤਵਪੂਰਨ ਆ, ਕਿਉਂਕਿ ਇਹਨੇ ਜਿਹੜੀ ਇੱਕ ਆਪਣੀ ਬਾਂਹ ਬਣਾਈ ਆ ਪਾਕਿਸਤਾਨ ਵਾਲੀ, ਉਹ ਜਿਹੜੀ ਆ ਬਹੁਤ ਮਜ਼ਬੂਤ ਕਰਕੇ ਆਪਣੇ ਦਬਾਅ ਦੇ ਥੱਲੇ, ਆਪਣੇ ਕੰਟਰੋਲ ਦੇ ਹੇਠਾਂ ਰੱਖਣੀ ਚਾਹੁੰਦਾ ਆ, ਕਿਉਂਕਿ ਉੱਥੇ ਜੋ ਕੁਝ ਵੀ ਇੱਧਰਲੀ ਸਾਈਡ ਤੇ ਇੱਕ ਤਾਂ ਫੌਜ ਜਿਹੜੀ ਆ ਭਾਰਤ ਦੀ ਜਿਹੜੀ ਆ ਉਹਦਾ ਚੀਨ ਤੇ ਦਬਾਅ ਘਟੇਗਾ ਜਦੋਂ ਪਾਕਿਸਤਾਨ ਫੌਜੀ ਤੌਰ ਤੇ ਬਹੁਤ ਮਜ਼ਬੂਤ ਹੋਏਗਾ। ਦੂਸਰੀ ਪਾਕਿਸਤਾਨ ਦੀ ਉਹਨੂੰ ਲੋੜ ਆ ਕਿ ਇਸ ਪਾਸੇ ਨੂੰ ਆ ਕੇ ਉਹ ਅਫਗਾਨਿਸਤਾਨ ਦੇ ਵਿੱਚ ਬਹੁਤ ਵੱਡਾ ਖਣਿਜ ਪਦਾਰਥਾਂ ਦਾ ਭੰਡਾਰ ਆ, ਉਹਦੇ ਵਾਸਤੇ ਉਹਦੇ ਉੱਪਰ ਅੱਖ ਆ ਤੇ ਜਿਹੜੀ ਉਹਨੇ ਇੱਕ ਸੜਕ ਬਣਾਈ ਆ ਚੀਨ ਤੋਂ ਗਵਾਦਰ ਨਦੀ ਜਿਹੜੀ ਪਾਕਿਸਤਾਨ ਦੀ ਸਮੁੰਦਰ ਦੇ ਨਾਲ ਲੱਗਦੀ ਆ, ਉਹਦੇ ਉੱਤੇ ਉਹ ਜਿਹੜਾ ਆ ਆਪਣਾ ਜਿਹੜਾ ਆ ਉਹਦੇ ਤੇ ਹੋਲਡ ਬਣਾ ਕੇ ਰੱਖ ਰਿਹਾ ਆ। ਉਸ ਸੜਕ ਦੇ ਉੱਤੇ ਖਰਚਾ ਇੰਨਾ ਕੀਤਾ ਆ ਉਹਨੇ ਕਿ ਪਾਕਿਸਤਾਨ ਜਿਹੜਾ ਆ ਉਹ ਕਰਜ਼ਾ ਲੈ ਕੇ ਜਿਹੜਾ ਆ ਉਹਦੇ ਤੇ ਕਰਜ਼ਾ ਪਈ ਜਾ ਰਿਹਾ ਆ। ਉਹ ਖਰਚਾ ਚੀਨ ਕਰ ਰਿਹਾ ਹੈ ਲੇਕਿਨ ਪਾਕਿਸਤਾਨ ਦੇ ਖਾਤੇ 'ਚ ਪਾ ਰਿਹਾ ਆ ਤੇ ਪਾਕਿਸਤਾਨ ਦੇ ਕੋਲੋਂ ਉਸ ਕਰਜ਼ੇ ਦੀਆਂ ਕਿਸ਼ਤਾਂ ਵੀ ਨਹੀਂ ਦਿੱਤੀਆਂ ਜਾ ਰਹੀਆਂ। ਤੀਸਰਾ ਇਹ ਆ ਕਿ ਉਹ ਇਸ ਜਿਹੜਾ ਰੂਟ ਆ ਉਹਨੂੰ ਅੱਗੇ ਜਿਹੜੇ ਹੈਗੇ ਆ ਇਹ ਮਿਡਲ ਈਸਟ ਦੇ ਦੇਸ਼ ਆ, ਮੁਸਲਿਮ ਕੰਟਰੀ ਆ ਤੇ ਅੱਗੇ ਅਫਰੀਕਾ ਆ ਬਹੁਤ ਵੱਡਾ ਖਿੱਤਾ, ਫਿਰ ਉੱਥੋਂ ਦੀ ਯੂਰਪ ਨੂੰ ਜਿਹੜਾ ਲਾਂਘਾ ਆ ਚੀਨ ਤੋਂ ਇਹ ਬਹੁਤ ਨੇੜੇ ਪੈਂਦਾ ਆ, ਸਸਤਾ ਪੈਂਦਾ ਆ ਤੇ ਉਹ ਇਸ ਦੇ ਵਿਸਥਾਰ ਦੇ ਉੱਤੇ ਲੱਗਿਆ ਹੋਇਆ ਆ। ਪਾਕਿਸਤਾਨ ਨੂੰ ਰਿਆਇਤਾਂ ਵੀ ਦੇ ਰਿਹਾ ਆ, ਈਰਾਨ ਨਾਲ ਉਹਦੀ ਚੰਗੀ ਸਾਂਝ ਬਣ ਗਈ ਆ ਤੇ ਇਸ ਪਾਸੇ ਉਹਨੂੰ ਉਹ ਅੱਗੇ ਵਧ ਰਿਹਾ ਆ।
ਇਹ ਉਸ ਦਾ ਜਿਹੜਾ ਫਿਰ ਉਧਰ ਇੰਡੋਨੇਸ਼ੀਆ ਨਾਲ ਇਸ ਦਾ ਰੌਲਾ ਚੱਲ ਰਿਹਾ ਆ ਕੁਝ ਟਾਪੂਆਂ ਨੂੰ ਲੈ ਕੇ, ਤਾਈਵਾਨ ਦੇ ਉੱਤੇ ਆਪਣਾ ਕਬਜ਼ਾ ਜਤਾ ਰਿਹਾ ਆ, ਕੁਝ ਮਲੇਸ਼ੀਆ ਨਾਲ ਵੀ ਇਹਦਾ ਚੱਕਰ ਚੱਲ ਰਿਹਾ ਆ। ਤੇ ਇਹ ਸਾਰਾ ਕੁਝ ਇੱਕ ਵਿਸਥਾਰ ਦੇ ਇਹ ਖਿੱਤੇ ਤੇ ਚੱਲ ਰਿਹਾ ਆ। ਇਹਦੇ ਇਸ ਵਿਸਥਾਰ ਨੂੰ ਰੋਕਣ ਦੇ ਲਈ ਸਮੁੰਦਰ ਦੇ ਵਿੱਚ ਜਿਹੜਾ ਸਾਊਥ china ਦਾ ਸੀ ਆ, ਜਿਹੜਾ ਸਮੁੰਦਰ ਆ, ਤਾਈਵਾਨ ਤੇ ਚੀਨ ਦੇ ਵਿਚਾਲੇ ਪੈਂਦਾ, ਕਿਉਂਕਿ ਉਹੀ ਇੱਕ ਉੱਥੋਂ ਦੀ ਲਾਂਘਾ ਆ ਜਿੱਥੋਂ ਦੀ ਸਾਰਾ ਮਾਲ ਇੱਧਰ ਉੱਧਰ ਜਾਂਦਾ ਆ। ਤੇ America ਨੇ ਇਹਨੂੰ ਚੀਨ ਨੂੰ ਉਸ ਪਾਸੇ ਕੰਟਰੋਲ ਕਰਨ ਤੋਂ ਰੋਕਣ ਦੇ ਲਈ, ਜਿੱਥੇ ਉਹ ਤਾਈਵਾਨ ਦੀ ਮਦਦ ਕਰ ਰਿਹਾ ਆ, ਉੱਥੇ ਉਹਨੇ ਇੱਕ ਚਾਰ ਦੇਸ਼ਾਂ ਦਾ ਗੁੱਟ ਖੜਾ ਕਰ ਦਿੱਤਾ ਆ ਜਿਹਨੂੰ ਕੁਆਡ ਨੇਸ਼ਨ ਕਹਿੰਦੇ ਆ। ਉਹ ਹੈਗਾ ਆ America, ਆਸਟ੍ਰੇਲੀਆ, ਭਾਰਤ ਤੇ ਜਾਪਾਨ। ਉਹ ਇਹਨੂੰ ਰਣਨੀਤਿਕ ਤੌਰ ਤੇ ਇਸ ਵੇਲੇ ਬਹੁਤ ਅਹਿਮ ਮੀਟਿੰਗਾਂ ਦੇ ਵਿੱਚ ਲੱਗਿਆ ਰਹਿੰਦਾ ਆ ਤੇ ਉਹ ਇਹ ਮਜ਼ਬੂਤ ਕਰ ਰਿਹਾ ਤਾਂ ਕਿ ਇਹ ਚਾਰੇ ਦੇਸ਼ ਇਕੱਠੇ ਇਕਜੁੱਟ ਹੋ ਕੇ ਉਹਨੂੰ ਚਾਰ ਚੁਫੇਰਿਓਂ ਘੇਰ ਕੇ ਡਰਾ ਸਕਣ ਕਿ ਉਹ ਜਿਹੜਾ ਇਹ ਤਾਈਵਾਨ ਤੇ ਚੀਨ ਦੇ ਵਿਚਾਲ ਦੀ ਜਿਹੜਾ ਸਮੁੰਦਰ ਆ, ਇਹਦੇ ਉੱਤੇ ਉਹਦੀ ਸਰਦਾਰੀ ਨਾ ਬਣੇ। ਉਹਨਾਂ ਦਾ ਕਹਿਣਾ ਆ ਕਿ ਜਿਹੜੇ ਸਮੁੰਦਰੀ ਪਾਣੀਆਂ ਦੇ ਲਾਂਘੇ ਆ, ਇਹ ਕਿਸੇ ਦੇ ਵੀ ਨਹੀਂ ਹੁੰਦੇ, ਇੱਥੋਂ ਦੀ ਕੋਈ ਵੀ ਆ ਸਕਦਾ ਆ, ਜਾ ਸਕਦਾ ਆ। ਇਹ ਇੱਕ ਪਾਸੇ ਉਹਨੇ ਇਹ ਲੜਾਈ ਛੇੜੀ ਆ ਜੋ ਆਪਣੀਆਂ ਸਰਹੱਦਾਂ ਦੀ ਸੁਰੱਖਿਆ ਦੇ ਨਾਂ ਤੇ ਆ। ਵਪਾਰ ਦੇ ਨਾਂ ਦੇ ਉੱਤੇ ਵੀ ਜਿਹੜੇ ਆ ਕਿ America ਨੇ ਟੈਰਿਫ ਵਧਾਉਣ ਦੀ ਰਣਨੀਤੀ ਅਪਣਾ ਲਈ ਆ। ਜਿਵੇਂ ਭਾਰਤ ਨੂੰ ਵੀ ਕਿਹਾ ਆ ਕਿ ਤੇਰਾ ਮਾਲ ਜਿਹੜਾ ਸਾਡੇ America 'ਚ ਵਿਕ ਰਿਹਾ ਆ, ਉਹਦੇ ਉੱਤੇ ਜਿਹੜਾ ਹੈਗਾ ਆ ਅਸੀਂ ਤੇਰੇ ਤੋਂ ਟੈਕਸ ਘੱਟ ਲੈ ਰਹੇ ਆ, ਪਰ ਤੂੰ ਸਾਡੇ ਆਪਣੀ ਮੰਡੀ ਨਹੀਂ ਸਾਡੇ ਵਾਸਤੇ ਖੋਲ੍ਹ ਰਿਹਾ, ਉਹ ਸਾਨੂੰ ਤੈਨੂੰ ਖੋਲ੍ਹਣੀ ਪੈਣੀ ਆ। ਜੇ ਤੂੰ ਉਹ ਮੰਡੀ ਨਹੀਂ ਖੋਲ੍ਹੇਗਾ, ਤੂੰ ਸਾਡੇ ਤੋਂ ਡਿਫੈਂਸ ਦੇ ਸਾਰੇ ਹਥਿਆਰ ਸਾਡੇ ਤੋਂ ਲੈ, ਤੂੰ ਚੀਨ ਤੋਂ, ਉਹਦੇ ਤੋਂ, ਰੂਸ ਤੋਂ ਕਿਉਂ ਲੈ ਰਿਹਾ ਆ, ਫਰਾਂਸ ਤੋਂ ਕਿਉਂ ਲੈ ਰਿਹਾ ਆ? ਉਹ ਚਾਹੁੰਦਾ ਆ ਕਿ ਭਾਰਤ ਰੱਖਿਆ ਸਮਾਨ ਜਿਹੜਾ America ਦਾ ਖਰੀਦੇ, ਕਿਉਂਕਿ America 'ਚ ਡਿਫੈਂਸ ਦਾ ਜਿਹੜੇ ਆ ਸਮਾਨ ਆ ਉਹ ਬਹੁਤ ਬਣਦਾ ਆ, ਹਵਾਈ ਜਹਾਜ਼ ਸਭ ਕੁਝ। ਤੇ ਜਿਹੜੇ ਹੁਣ ਉਹਦੇ ਜਿਹੜੇ ਪਿਛਲੇ ਜਨਰੇਸ਼ਨ ਵਾਲੇ ਜਿਹੜੇ ਪੀੜ੍ਹੀਆਂ ਕਹਿ ਲਓ ਰੱਖਿਆ ਉਤਪਾਦਾਂ ਦੀਆਂ ਆ, ਉਹ ਹੁਣ ਉਹਨੇ ਕਿਤੇ ਤਾਂ ਉਹ ਵੇਚਣੀਆਂ ਆ ਜਾਂ ਚਲਾਉਣੀਆਂ ਆ। ਤੇ ਉਹ ਹੁਣ ਜਿਹੜਾ ਦਬਾਅ ਪਾ ਕੇ ਉਹ ਇਹਨਾਂ ਦੇਸ਼ਾਂ ਦੇ ਉੱਤੇ, ਸਾਡੇ ਦੇਸ਼ ਦੇ ਉੱਤੇ ਵੀ ਕਰ ਰਿਹਾ ਹੈ ਕੋਸ਼ਿਸ਼ ਇਸ ਤਰ੍ਹਾਂ ਦੀ। ਤੇ ਇਹ ਉਹਨੇ ਰਣਨੀਤੀ ਜਿਹੜੀ ਆ, ਯੂਕਰੇਨ ਨੂੰ ਵੀ ਇਹ ਦਬਾਉਣ ਤੇ ਲੱਗੇ ਹੋਏ ਆ ਕਿ ਯੂਕਰੇਨ ਦੀ ਹਾਲਤ ਇਹ ਆ ਕਿ ਉਹ ਯੂਰਪ ਦੇ ਤਾਂ America ਦੇ ਕਰਜ਼ੇ ਹੇਠ ਦਬ ਜਾਏਗਾ ਬਹੁਤ ਬੁਰੀ ਤਰ੍ਹਾਂ ਜੇ ਲੜਾਈ ਇਹ ਲੰਬੀ ਚੱਲੀ। ਆਪਣੇ ਅਰਬ ਦੇਸ਼ ਆ ਜਾਓ ਮਿਡਲ ਈਸਟ ਦੇ ਵਿੱਚ, ਉਹਦੇ ਲਈ ਸਭ ਤੋਂ ਵੱਡੀ ਜਿਹੜੀ ਕਹਿ ਲਓ ਸਭ ਤੋਂ ਅਹਿਮ ਜਗ੍ਹਾ ਆ ਉਹ ਇਸਰਾਈਲ ਆ। ਇਸਰਾਈਲ ਨੂੰ ਉਹ ਕਿਸੇ ਹਾਲਤ ਵਿੱਚ ਵੀ ਕਮਜ਼ੋਰ ਨਹੀਂ ਹੋਣ ਦੇਣਾ ਚਾਹੁੰਦਾ। ਉਹ ਤਾਂ ਹੀ ਮਜ਼ਬੂਤ ਇਸਰਾਈਲ ਰਹੇਗਾ ਜੇ ਉਹਦੀ ਹਥਿਆਰਾਂ ਦੇ ਪੱਖੋਂ ਤੇ ਆਰਥਿਕ ਪੱਖੋਂ ਦੱਬ ਕੇ ਮਦਦ ਕਰੇਗਾ, ਤਾਂ ਕਿ ਇਹ ਅਰਬ ਕੰਟਰੀ ਇਕੱਠੇ ਹੋ ਕੇ ਕਿਤੇ ਇਸਰਾਈਲ ਨੂੰ ਖਤਮ ਨਾ ਕਰ ਦੇਣ। ਇਹ ਉਹਦੀਆਂ ਰਣਨੀਤੀਆਂ ਚੱਲ ਰਹੀਆਂ ਆ। ਭਾਰਤ ਨਾਲ ਉਹ ਵਪਾਰ ਜਿਹੜਾ ਆ ਵਧਾਉਣਾ ਚਾਹੁੰਦਾ ਆ।
ਤੇ ਇਹ ਇੱਕ ਉਹਨਾਂ ਦੀਆਂ ਜਿਹੜੀਆਂ ਆ ਵਪਾਰਕ ਜਿਹੜੀਆਂ ਕਹਿ ਲਓ ਨੀਤੀਆਂ ਜਿਹੜੀਆਂ ਚੱਲ ਰਹੀਆਂ ਆ, ਨਾਲ ਰੱਖਿਆ ਦਾ ਸਮਾਨ ਵੀ ਵਿਕ ਰਿਹਾ ਆ। ਇਹ ਤਿੰਨੇ ਦੇਸ਼ ਜਿਹੜੇ ਆ ਤੈਅ ਕਰਨ ਡਏ ਆ ਕਿ ਕਿਹੜੇ ਦੇਸ਼ ਨੂੰ ਕਿਹੜੇ ਦੇਸ਼ ਨਾਲ ਵਪਾਰ ਕਰਨ ਦੇਣਾ, ਕਿਹੜੇ ਨਾਲ ਨਹੀਂ ਦੇਣਾ। ਆਰਥਿਕ ਜਿਹੜੀਆਂ ਬੰਦਸ਼ਾਂ ਲਾਈਆਂ ਜਾ ਰਹੀਆਂ ਆ, ਜਿਹੜੀਆਂ ਉੱਤਰੀ ਕੋਰੀਆ, ਈਰਾਨ ਤੇ ਹੁਣ ਰੂਸ ਆ, ਉਹ ਸਾਰਾ ਕੁਝ ਆਪਣਾ ਮਾਲ ਮਾਰਕੀਟ ਦੇ ਵਿੱਚ ਲਿਆ ਕੇ ਸੁੱਟਣ ਲਈ ਲੱਗ ਰਹੀਆਂ ਆ ਕਿ ਇਹਨਾਂ ਦਾ ਮਾਲ ਮਾਰਕੀਟ 'ਚ ਸਪਲਾਈ ਇਹਨਾਂ ਦੀ ਘਟੇ, ਇਹਨਾਂ ਦੀਆਂ ਉੱਤੇ ਟੈਕਸ ਵਧਾਓ, ਇਹ ਮਹਿੰਗੀਆਂ ਹੋਣ ਤੇ ਫਿਰ America ਆਪਣਾ ਮਾਲ ਜਿਹੜਾ ਲਿਆ ਕੇ ਉਹ ਮਿਡਲ ਈਸਟ ਦੇ ਵਿੱਚ, ਏਸ਼ੀਆ ਦੇ ਵਿੱਚ ਤੇ ਇੱਧਰ ਯੂਰਪ ਵਾਲੇ ਪਾਸੇ ਸੁੱਟੇ। ਇਹ ਲੜਾਈ ਜਿਹੜੀ ਆ ਹੁਣ ਕੱਲੀ ਹਥਿਆਰਾਂ ਦੀ ਦੁਨੀਆ ਦੇ ਉੱਤੇ ਲੜਾਈ ਨਹੀਂ ਰਹਿ ਗਈ। ਇਹ ਅੱਗੇ ਇਹ ਤਿੰਨ ਦੇਸ਼ ਜਿਹੜੇ ਆ, ਇਹ ਹੁਣ ਵਪਾਰ ਦੇ ਨਾਲ, ਬੰਦਸ਼ਾਂ ਦੇ ਨਾਲ ਤੈਅ ਕਰਨਗੇ ਕਿ ਦੁਨੀਆ ਨੇ ਕਿਸ ਪਾਸੇ ਨੂੰ ਅੱਗੇ ਵਧਣਾ ਆ। ਅੱਜ ਇੰਨਾ ਹੀ, ਇਜਾਜ਼ਤ ਦਿਓ। ਚੈਨਲ ਮੇਰਾ ਸਬਸਕ੍ਰਾਈਬ ਜ਼ਰੂਰ ਕਰੋ, ਇਹਨੂੰ ਲਾਈਕ ਵੀ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ ਤੇ ਕਮੈਂਟ ਵੀ ਕਰਿਆ ਕਰੋ। ਸਤਿ ਸ੍ਰੀ ਅਕਾਲ।